ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਵੀ ਸੱਜਣੋ, ਅੱਜ ਆਪਾਂ ਬਿਲਕੁਲ ਘਰੇਲੂ ਵੀਰ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਤੇ ਵੀਰ ਕੋਲੇ ਇੱਕ ਵੱਛੀ ਹੈਗੀ ਅਸਰ ਗੱਭਣ, ਇੱਕ ਹੈਗਾ ਛੋਟਾ ਬੱਚਾ ਹੀਫਰ, ਬਹੁਤ ਜ਼ਿਆਦਾ ਕੁਆਲਿਟੀ ਵਾਲੀਆਂ ਵੱਛੀਆਂ। ਤੇ ਬਾਕੀ ਗੱਲਬਾਤ ਆਪਾਂ ਬਾਈ ਤੋਂ ਲੈਂਦੇ ਹਾਂ, ਡਿਟੇਲ ਕਰਾਉਂਦੇ ਹਾਂ ਗੱਲਬਾਤ ਤੁਹਾਡੇ ਨਾਲ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਕੀ ਵੱਛੀਆਂ ਪ੍ਰਤੀ ਆਪਾਂ ਲੈਂਦੇ ਹਾਂ ਡਿਟੇਲ, ਬਾਈ ਤੋਂ ਕਰਾਵਾਂਗੇ ਗੱਲਬਾਤ। ਆ ਜਾ ਬਾਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੈ ਜੀ?
ਹਾਂਜੀ, ਵਧੀਆ।
ਬਾਈ, ਆਪਣਾ ਐਡਰੈਸ ਕਨਫਰਮ ਕਰੀ ਕਰਾਂ ਦੀ।
ਐਡਰੈਸ ਆਪਣਾ ਹੀ ਪਿੰਡ ਸੁਖਾਨੰਦ ਆ।
ਹਾਂਜੀ।
ਨਾਮ ਮੇਰਾ ਕੌਰਾ ਜੀ।
ਠੀਕ ਹੈ ਜੀ।
ਨੰਬਰ ਮੇਰਾ ਸਤਾਨਵੇਂ ਸੱਤ ਬਾਨਵੇਂ ਅਠਾਈ ਚਾਰ ਸੌ ਦੋ।
ਠੀਕ ਹੈ ਜੀ। ਤੇ
ਇਹ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ ਜੀ ਵੱਛੀ।
ਵੱਛੀ ਇਹ ਸਾਢੇ ਤਿੰਨਾਂ ਮਹੀਨੇ ਦੀ ਗੱਭਣ ਆ ਤੇ ਦੰਦੋਂ ਹੈਗੀ ਹੈਗੀ ਇਹ ਦੋਂਦੀ ਹੈ।
ਦੋਂਦੀ ਆ ਜੀ। ਹਾਂਜੀ।
ਵੈਸੇ ਬਾਈ ਨੇ ਆਪਣੇ ਆਇਆਂ ਤੋਂ ਕਨਫਰਮ ਕੀਤੇ ਆ, ਇੱਕ ਦੰਦ ਵੈਸੇ ਵੱਛੀ ਦਾ ਸਿੱਟਿਆ, ਪਰ ਦੋਂਦੀਆਂ ਦੇ ਵਿੱਚ ਹੀ ਗਿਣੀ ਜਾਂਦੀ ਆ। ਕੋਈ ਵੀਰ ਦੋਂਦੀ ਮੰਨ ਲੇ ਚਾਹੇ ਖੀਰੀ ਮੰਨ ਲੇ, ਦੰਦ ਹਜੇ ਇੱਕ ਵੱਛੀ ਨੇ ਸਿੱਟਿਆ।
ਹਾਂਜੀ,
ਤੇ ਚੈੱਕ ਕਰਾਈ ਵੀ ਵੀਰੇ?
ਆਪਣੀ ਚੈੱਕ ਕਰਾਈ ਵੀ ਹੈ ਜੀ। ਹਾਂਜੀ, ਤੇ ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ, ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਹਾਂ ਸਹੀ ਗੱਲ ਹੈ ਵੀਰ।
ਹਾਂ
ਤੇ ਵੀ ਜਾਣੀ ਕਿ ਤੁਹਾਡੀ ਡਾਕਟਰ ਤੋਂ ਚੈੱਕ ਪਾਸ ਆ, ਸਾਢੇ ਤਿੰਨਾਂ ਮਹੀਨੇ ਦੀ ਗੱਭਣ ਆ।
ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਹੈ ਵੀਰੇ, ਲੈ ਫਿਰ ਖੋਲ ਲਿਆ, ਤੋਰਾ ਤਾਰਾ ਕਰਾਈਏ ਚੈੱਕ। ਲਓ ਵੀ ਸੱਜਣੋ, ਤੇ ਬਾਈ ਕਹਿੰਦਾ ਵੀ ਦੋਂਦੀ ਮੰਨ ਲੇ ਕੋਈ ਵੀਰ, ਮੰਨ ਲੇ ਖੀਰੀ।
ਥਾਂ ਥੋੜਾ ਕਰਕੇ ਨਾ
ਹਾਂ ਬਿਲਕੁਲ, ਵੀਰ ਦੇ ਕੋਲ ਥੋੜੀ ਜਗ੍ਹਾ ਥੋੜੀ ਸੀਮਤ ਆ, ਚਲੋ ਕੋਈ ਨਹੀਂ, ਆਪਾਂ ਹੁਣ ਬਚਾ ਕੇ ਜੇ ਤੋੜ ਲੈਂਦੇ ਆ। ਲਓ ਵੀ ਤੁਸੀਂ ਪਹਿਲਾਂ ਵੱਛੀ ਦੀ ਜਾਤ ਬਰੀਡ ਕਰੋ ਚੈੱਕ ਜੀ। ਕੱਦ ਕਾਠ ਹੈ ਜਿਹੜਾ ਵੱਛੀ ਦਾ ਬਹੁਤ ਸੋਹਣਾ, ਫੇਸ ਕੁਆਲਿਟੀ ਦੇਖੋ ਜੀ। ਕੱਲਾ ਛੋਟਾ ਛੋਟਾ ਸਿੰਗ ਜ਼ਰੂਰ ਆ, ਪਰ ਵੱਛੀ ਦੀ ਜਿਹੜੀ ਕੁਆਲਿਟੀ ਹੈ ਬਿਲਕੁਲ ਨਿੱਕਾ ਤੇ ਗੋਲ ਕੰਨ ਆ। ਤੇ ਕੱਦ ਕਾਠ ਵੱਛੀ ਦਾ ਬਹੁਤ ਸੋਹਣਾ ਤੇ ਚੰਗਾ ਰੰਗ ਪ੍ਰਿੰਟ ਆ। ਲੈਗ ਸਕੋਰ ਕਰੋ ਚੈੱਕ, ਬਿਲਕੁਲ ਉੱਪਰੋਂ ਕੰਗਰੋੜ ਬਿਲਕੁਲ ਸਟੇਟ ਸਿੱਧੀ ਆ ਬਿਲਕੁਲ। ਤੇ ਚਾਰ ਹੀ ਥਣ ਆ, ਫੋੜ ਛਾਂਗ ਭੋਰਾ ਨਹੀਂ ਗੀ।
ਭੋਰਾ ਵੀ ਨਹੀਂ ਬਾਈ, ਚਾਰ ਹੀ ਥਾਣਾ।
ਹਾਂ, ਚਾਰ ਹੀ ਥਣ ਹੈਗੀ। ਤੇ ਸਾਢੇ ਤਿੰਨ ਮਹੀਨੇ ਦੀ ਬਾਈ ਕਹਿੰਦਾ ਵੀ ਚੈੱਕ ਪਾਸ ਆ, ਕਨਫਰਮ ਹੈ। ਜਿਹੜਾ ਵੀ ਭਰਾ ਮੰਨ ਕੇ ਚੱਲੋ ਖਰੀਦੂਗਾ, ਆਪਦੀ ਆਪਦਾ ਡਾਕਟਰ ਜਿਹੜਾ ਮਰਜ਼ੀ ਲਿਆਵੇ ਤੇ ਆਪਦੀ ਚੈੱਕ ਪਾਸ ਕਰਾ ਕੇ ਬਾਈ ਕਹਿੰਦਾ ਵੀ ਲੈ ਜੇ। ਠੀਕ ਹੈ ਜੀ। ਚਾਰ ਹੀ ਥਣ ਆ, ਫੋੜ ਛੰਗ ਭੋਰਾ ਨਹੀਂ ਗੀ ਮਿੱਤਰੋ। ਤੇ ਕੱਦ ਕਾਠ ਤੇ ਵੇਲ ਵੂਲ ਕਰੋ ਚੈੱਕ ਵੱਛੀ ਦੀ, ਬਹੁਤ ਸੋਹਣਾ ਕੱਦ ਕਾਠ ਆ, ਚੰਗਾ ਰੰਗ ਪ੍ਰਿੰਟ ਆ। ਜਾਤ ਕੁਆਲਿਟੀ ਵਾਲੀ ਵੱਛੀ 'ਚ ਕੋਈ ਕਸਰ ਨਹੀਂ। ਬਿਲਕੁਲ ਛੋਟਾ ਛੋਟਾ ਇੱਕ ਨਾ ਦੋ ਦੋ ਉਂਗਲਾਂ ਦਾ ਸਿੰਗ ਜ਼ਰੂਰ ਆ। ਕਿਸੇ ਵੀਰ ਬਹੁਤ ਭਰਾ ਹੁੰਦੇ ਜਿਹੜੇ ਥੋੜੇ ਜਿਹੇ ਕੰਮ ਧੰਦਿਆਂ ਦੇ ਰੁਝੇਵਿਆਂ ਦੇ ਨਾਲ ਜਾਂ ਕਿਸੇ ਨੂੰ ਸ਼ੌਂਕ ਘੱਟ ਹੁੰਦਾ, ਅਗਲਾ ਦਸ ਦੋ ਚਾਰ ਦਿਨਾਂ ਦੀ ਘੌਲ ਕਰ ਜਾਂਦਾ।
ਤੇ ਦੇਖੋ ਜੀ, ਚਾਰ ਹੀ ਥਣ ਆ ਤੇ ਸੋਹਣੀ ਝੋਲੀ ਝਾਲੀ ਥੱਲਿਓਂ ਬਹੁਤ ਵਧੀਆ, ਮੋਟੇ ਮੋਟੇ ਥਣ ਆ, ਚੰਗੀ ਵੈੜ ਤਿਆਰ ਹੋਊਗੀ। ਜੇ ਕਿਸੇ ਭਰਾ ਨੇ ਘਰੇ ਸਾਂਭਣ ਨੂੰ ਤੇ ਕੋਈ ਦੁੱਧ ਪੀਣ ਨੂੰ ਲੈਣੀ ਹੈ ਤਾਂ ਬਹੁਤ ਵਧੀਆ ਚੰਗੀ ਵੱਡੀ ਗਾਂ ਬਣੂਗੀ। ਦੂਜੇ ਨਾਲ ਦੇ ਸਾਈਡ ਵੇਖ ਲਓ, ਨਾਲ ਗਾਈਆਂ ਖੜੀਆਂ ਵੀਰ ਦੀਆਂ, ਉਹਨਾਂ ਤੋਂ ਵੀ ਦੋ ਉਂਗਲਾਂ ਉੱਤੋਂ ਦੀ ਹੈ। ਕੱਦ ਕਾਠ ਬਹੁਤ ਸੋਹਣਾ ਵੱਛੀ ਦਾ। ਤੇ ਕਰੋ ਵੀਰੇ ਫਿਰ ਇਹਦੀ ਡਿਮਾਂਡ ਵੀਰੇ।
ਡਿਮਾਂਡ ਇਹਦੀ ਬਾਈ ਜੀ ਆਪਾਂ ਤੀਹ ਹਜ਼ਾਰ ਆ ਮੁੱਲ।
ਤੀਹ ਹਜ਼ਾਰ ਰੁਪਏ ਮੁੱਲ ਆ, ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ, ਹਨਾ?
ਹਾਂਜੀ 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 ਮੌਕੇ ਤੇ ਆਇਆ ਗਿਆ ਦਾ ਕਰਾਂਗੇ ਜੀ ਮਾਨ।
ਠੀਕ ਹੈ, ਸਹੀ ਗੱਲ ਹੈ। ਲਓ ਵੀ ਮਿੱਤਰੋ, ਬਾਈ ਦਾ ਬਿਲਕੁਲ ਜਿਹੜਾ ਰੇਟ ਆ ਜੈਨੂਅਨ ਜਿਹਾ ਲੱਗਿਆ, ਸਹੀ ਲੱਗਿਆ, ਕਿਉਂਕਿ ਅੱਜ ਕੱਲ ਫੰਡਰ ਵੱਛੀਆਂ ਦੀ ਕੋਈ ਡਿਮਾਂਡ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ, ਤੇ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ, ਹਰੇਕ ਭਰਾ ਵੀਡੀਓ ਵੇਂਦਾ।
ਹਾਂਜੀ।
ਸਿਰਫ ਦੋ ਦੋ ਉਂਗਲਾਂ ਦਾ ਸਿੰਗ ਕਰਕੇ ਤੇ ਡਿਮਾਂਡ ਤੇ ਫਿਰ ਪੂਰੇ ਹੀ ਫਰਕ ਪੈਂਦਾ, ਤੇ ਜਾਤ ਕੁਆਲਿਟੀ ਦਾ ਤਾਂ ਅੰਤ ਹੀ ਕੋਈ ਨਹੀਂਗਾ। ਤੇ ਦੋ ਨੰਬਰ ਤੇ ਆ ਗਿਆ ਛੋਟਾ ਬੱਚਾ। ਇਹ ਕਿੰਨੇ ਚਿਰ ਦੀ ਵੀਰੇ, ਕਿੰਨੀ ਉਮਰ ਹੈ ਇਹਦੀ?
ਇਹਦੀ ਹੋਊਗੀ ਜੀ ਨੌਂ ਮਹੀਨਿਆਂ ਦੀ ਹੋਊ।
ਨੌਵਾਂ ਮਹੀਨਿਆਂ ਦੀ ਬੱਚੀ ਹੈ, ਠੀਕ ਹੈ।
ਹਾਂਜੀ
ਤੇ ਦੰਦੋਂ ਤਾਂ ਖੀਰ ਗਈ ਹੈ, ਹਨਾ, ਕਿਉਂਕਿ ਬੱਚਾ ਹੀ ਹੈ ਛੋਟਾ।
ਹਾਂਜੀ ਹਾਂ, ਖੀਰ ਕੋਈ ਹੈ ਜੀ, ਬੱਚਾ ਹੀ ਹੈ ਜੀ ਹਜੇ। ਹਾਂ, ਨੌਂ ਮਹੀਨਿਆਂ ਦੇ।
ਹਾਂ, ਤੇ ਲਿਆ ਖੋਲ ਲਿਆ ਫਿਰ ਇਹਦੀ ਵੀ। ਪਹਿਲਾਂ ਤਾਂ ਖੜੀ ਦੀ ਕਰੋ ਚੈੱਕ ਜੀ, ਮੈਂ ਐ ਢੂਈ ਢਾਈ ਕੰਗਰੋੜ ਲੈਗ ਸਕੋਰ, ਜਾਤ ਕੁਆਲਿਟੀ ਇਹਦੀ ਵੀ ਬਹੁਤ ਆ ਵੱਛੀ ਦੀ। ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ ਤੇ ਨੌ ਮਹੀਨੇ ਬਾਈ ਨੇ ਉਮਰ ਦੱਸਿਆ। ਲੈ ਚੱਲ ਵੀਰੇ, ਸਿੰਗ ਇਹਦੇ ਦਿਖਾਏ ਹੋਏ ਆ, ਬਹੁਤ ਸੋਹਣਾ ਜਾਣੀ ਕਿ ਬੋਡੀ weight ਆ ਵੱਛੀ ਦਾ, ਕੋਈ ਲਿੱਸੀ ਲਾਂਵੀ ਨਹੀਂ, ਕੋਈ ਹੰਬੀ ਜੀ ਨਹੀਂ। ਤੇ ਥਣ ਚਾਰ ਹੀ ਵੀਰੇ?
ਹਾਂਜੀ ਹਾਂ, ਚਾਰ ਹੀ, ਦੋਵਾਂ ਗਾਈਆਂ ਦੇ ਚਾਰ ਚਾਰ ਥਣ ਆ ਜੀ, ਪੰਜਵਾਂ ਸਟਾਂਗ ਵੀ ਹੈ ਨਹੀਂ ਕੋਈ।
ਠੀਕ ਹੈ, ਠੀਕ ਹੈ, ਚਾਰ ਚਾਰ, ਠੀਕ ਹੈ। ਲਓ ਵੀ ਬਾਈ ਮਿੱਤਰੋ, ਬਾਈ ਕਹਿੰਦਾ ਵੀ ਪੰਜਵੇਂ ਥਣ ਦਾ ਤਾਂ ਕੋਈ ਨਿਸ਼ਾਨ ਵੀ ਹੈ ਨਹੀਂ ਕਿਸੇ ਦੀ, ਦੋਨਾਂ ਪਸ਼ੂਆਂ ਦੀ। ਤੇ ਐ ਦੜੰਗੇ ਲਾਉਂਦੀ ਤੁਰੀ ਫਿਰਦੀ ਆ, ਪੂਰੀ ਨਿੱਗਰ ਨਰੋਈ ਵੱਛੀ ਆ, ਕੋਈ ਛੋਟੀ ਨੀ ਗੀ। ਤੇ ਜੇ ਕਈ ਵਾਰੀ ਕਿਸੇ ਭਰਾ ਕੋਈ ਦੂਰ ਨੇੜੋਂ ਆਉਂਦਾ ਤੇ ਆਪਦੀਆਂ ਜੋੜੀ ਦਾ ਹੀ ਬਾਈ ਦੇ ਨਾਲ ਕਰ ਲਿਓ, ਉਹੋ ਜਿਹਾ ਤੁਹਾਡਾ ਮਾਨ ਤਾਨ ਕਰ ਦੂਗਾ, ਕਿਉਂਕਿ ਦੂਰ ਵਾਲੇ ਭਰਾ ਨੂੰ ਥੋੜਾ ਜਿਹਾ ਜਿਹੜਾ ਭਾੜਾ ਕਿਰਾਇਆ ਹੁੰਦਾ ਉਹ ਜਾਇਜ਼ ਪੈ ਜਾਂਦਾ ਦੋ ਪਸ਼ੂਆਂ ਤੇ, ਇਕੱਲੇ ਪਸ਼ੂ ਦਾ ਵੀ ਖਰਚਾ ਪੈਣਾ, ਦੋਵਾਂ ਦਾ ਵੀ ਪੈਣਾ ਉਹੀ। ਤੇ ਬਹੁਤ ਸੋਹਣਾ ਕੱਦ ਕਾਠ ਆ ਵੱਛੀ ਦਾ, ਜਿਹੜੇ ਸਾਨੂੰ ਬਾਈ ਨੇ ਉਮਰ ਦੱਸੀ ਹੈ ਨੌ ਮਹੀਨੇ, ਸੋਹਣਾ ਵਜਨ ਵਜੂਦ ਆ, ਚੰਗੀ ਸਮਝੇ ਵੱਛੀ ਬਹੁਤ ਵਧੀਆ ਤਿਆਰ ਹੋਊਗੀ ਤੇ ਪੂਰੀ ਐਨ ਹੁੰਦਲ ਹੇਲ ਆ ਵੱਛੀ, ਜਾਤ ਪਾਤ ਇਹਦੀ ਵੀ ਪੂਰੀ ਹੈ, ਰੰਗ ਪ੍ਰਿੰਟ ਸੋਹਣਾ ਵੱਛੀ ਦਾ, ਨੌ ਮਹੀਨੇ ਉਮਰ ਆ ਹਜੇ, ਦੰਦੋ ਖੀਰੀ ਆ।
ਹਾਂਜੀ।
ਤੇ ਕਰੋ ਵੀਰੇ ਹਜੇ ਇਹਦੀ ਡਿਮਾਂਡ।
ਇਹਦੀ ਜੀ ਆਪਾਂ ਅੱਠ ਹਜ਼ਾਰ ਦੀ ਦੇ ਦਾਂਗੇ।
ਲਓ ਵੀ ਮਿੱਤਰੋ, ਬਿਲਕੁਲ ਸਹੀ ਗੱਲ ਆ, ਜਮਾਂ ਹੀ ਰੇਟ ਬਾਈ ਦੇ ਖਿੱਚ ਕੇ ਹੀ ਆ।
ਮੁੱਲ ਕਰਨ ਨੂੰ ਕਿੰਨਾ ਕਰੀਏ?
ਤੇ ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ ਸੀ, ਬਾਈ ਪਹਿਲਾਂ ਤਾਂ ਕੈਮਰੇ ਦੇ ਮੂਹਰੇ ਨਹੀਂ ਸੀ ਆਉਂਦੇ, ਤੇ ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ, ਤੁਹਾਡੀ ਚੀਜ਼ ਆ, ਆਪਾਂ ਆਪਦੀ ਠਣਕਾ ਕੇ ਚੀਜ਼ ਵੇਚ ਸਕਦੇ ਆ। ਬਿਲਕੁਲ ਰੇਟ ਬਾਈ ਦੇ ਜਾਇਜ਼ ਆ, ਅੱਠ ਹਜ਼ਾਰ ਰੁਪਏ ਵੀਰੇ, ਅੱਠ ਹਜ਼ਾਰ ਰੁਪਈਆ ਬਾਈ ਕਹਿੰਦਾ ਵੱਛੀ ਆਪਾਂ ਅੱਠ ਹਜ਼ਾਰ ਦੀ ਦੇ ਦਾਂਗੇ ਤੇ ਵਿੱਚੋਂ ਮਾਨ ਤਾਨ ਮੌਕੇ ਤੇ ਕਰ ਦਾਂਗੇ।
ਹਾਂਜੀ, ਅੱਠ ਹਜ਼ਾਰ।
ਤੇ ਜੇ ਕਿਸੇ ਭਰਾ ਕਿਸੇ ਭਰਾ ਦੇ ਜੋੜ ਕੋਈ ਫਿੱਟ ਹੋਵੇ ਤੇ ਆਪਦੇ ਦੋਨੇ ਹੀ ਲੈ ਜਾਓ, ਬਾਈ ਉਹੋ ਜਿਹਾ ਮਾਨ ਤਾਨ ਤੁਹਾਡਾ ਕਰ ਦੂਗਾ।
ਹਾਂਜੀ ਹਾਂ,
ਤੇ ਬਿਲਕੁਲ ਬਹੁਤ ਜਾਇਜ਼ ਰੇਟ ਆ ਵੀਰ ਦੇ, ਤੇ ਸੋਹਣੀਆਂ ਵੱਛੀਆਂ, ਬਿਲਕੁਲ ਘਰੇਲੂ ਜੇ ਪਸ਼ੂ ਆ ਬਾਈ ਦੇ, ਕੋਈ ਐ ਨਹੀਂ ਕੋਈ ਵਪਾਰ ਦਾ ਕੋਈ ਜ਼ਿਆਦਾ ਕੰਮ ਨਹੀਂ ਵੀਰ ਦਾ। ਤੇ ਸੋਹਣਾ ਕੱਦ ਕਾਠ ਆ, ਦਲਾਲੀ ਦਾ ਕੰਮ ਆ ਵੀਰ ਦਾ, ਸਾਰੇ ਭਰਾ ਨੇੜੇ ਤੇੜੇ ਏਰੀਏ ਦੇ ਵਿੱਚ ਜਾਣਦੇ ਹੀ ਆ, ਪਰ ਆਪਦੇ ਘਰੇ ਬਾਈ ਕੋਲੇ ਦੇਸੀ ਗਾਵਾਂ ਰੱਖੀਆਂ ਹੋਈਆਂ।
ਦਲਾਲੀ ਦਾ ਕੰਮ ਕਰਦੇ ਆ ਆਪਾਂ।
ਤੇ ਨਾਲ ਇਹ ਵੱਛੀਆਂ ਸਿੰਘਾਂ ਪਾਲੀਆਂ ਬਾਈ ਕਹਿੰਦਾ। ਤੇ ਵੀਰੇ ਫਿਰ ਨੰਬਰ ਆਦਾ ਬੋਲ ਦੇ ਦੁਬਾਰਾ।
ਆਪਣਾ ਨੰਬਰ ਜੀ ਸਤਾਨਵੇਂ ਸੱਤ ਬਾਨਵੇਂ ਅਠਾਈ ਚਾਰ ਸੌ ਦੋ, ਅਠਾਈ ਚਾਰ ਸੌ ਦੋ ਜੀ।
ਸਤਾਨਵੇਂ ਸੱਤ ਬਾਨਵੇਂ ਅਠਾਈ ਚਾਰ ਸੌ ਦੋ।
ਹਾਂਜੀ।
ਲਓ ਵੀ ਮਿੱਤਰੋ, ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਦੋ ਬੱਚੇ ਆਪਾਂ ਦਿਖਾਏ ਆ ਅੱਜ ਦੀ ਵੀਡੀਓ ਦੇ ਵਿੱਚ। ਇੱਕ ਹੈਗੀ ਹੈ ਵੱਛੀ ਨੌਂ ਮਹੀਨਿਆਂ ਦੀ, ਦੋ ਨੰਬਰ ਤੇ ਵਿਖਾਈ ਆ, ਅੱਠ ਹਜ਼ਾਰ ਰੁਪਏ ਬਾਈ ਨੇ ਡਿਮਾਂਡ ਕਰੀ ਆ। ਤੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਵਿਖਾਈ ਆ, ਪੂਰੇ ਵੱਡੇ ਕੱਦ ਕਾਠ ਦੀ ਆ, ਫੁੱਲ ਸਾਈਜ਼ ਆ। ਕੋਈ ਵੀ ਭਰਾ ਛੋਟੀ ਸਮਝ ਕੇ ਨਾ ਆਵੇ, ਇਹ ਜ਼ਰੂਰੀ ਆ, ਕਿਉਂਕਿ ਕਈ ਭਰਾ ਅਗਲੇ ਨੂੰ ਐ ਹੁੰਦਾ ਵੀ ਖਣੀ ਛੋਟੀ ਹੋਊਗੀ ਜਾਂ ਨਿੱਕੀ ਜਿਹੀ ਹੋਊਗੀ। ਆਹ ਗਾਈਆਂ ਖੜੀਆਂ ਨਾਲ ਇਹਨਾਂ ਤੋਂ ਦੋ ਰਤੀਆਂ ਉੱਤੋਂ ਕੋਈ ਆ। ਤੇ ਜਾਤ ਪਾਤ ਤੁਹਾਡੇ ਸਾਹਮਣੇ ਆ, ਸੋਹਣਾ ਰੰਗ ਰੂਪ ਆ ਵੱਛੀ ਦਾ, ਸੋਹਣਾ ਕੱਦ ਕਾਠ ਆ ਤੇ ਚਾਰ ਹੀ ਥਣ ਆ ਦੋਨਾਂ ਵੱਛੀਆਂ ਦੀ, ਚਾਰ ਚਾਰ ਥਣ ਆ, ਫੋੜ ਛਾਂ ਕਿਸੇ ਦੀ ਵੀ ਨਹੀਂ। ਤੇ ਜਿਹੜਾ ਬਾਈ ਨੇ ਰੇਟ ਆ ਬਿਲਕੁਲ ਜਾਇਜ਼ ਕੀਤੇ ਆ। ਸਾਢੇ ਤਿੰਨ ਮਹੀਨਿਆਂ ਦੀ ਵੱਛੀ ਗੱਭਣ ਚੈੱਕ ਪਾਸ ਆ। ਤੁਸੀਂ ਆਪਦਾ ਡਾਕਟਰ ਲਿਆ ਕੇ ਮਿੱਤਰੋ ਆਪਦੀ ਚੈੱਕ ਕਰਾ ਕੇ ਤੁਸੀਂ ਲੈ ਜਾਓ। ਤੇ ਜਿਹੜੇ ਵੀ ਭਰਾ ਦੇ ਕੋਈ ਵੀ ਨਗ ਇਹ ਫਿੱਟ ਹੋਵੇ ਤੇ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਆ, ਕਿਉਂਕਿ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ, ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਉਣਾ। ਤੇ ਦੇਖੋ ਜੀ, ਸੋਹਣਾ ਕੱਦ ਕਾਠ ਆ ਵੱਛੀ ਦਾ, ਕੰਨ ਦੇਖੋ ਵੱਛੀ ਦੇ, ਦੇਖੋ ਬਚਕਰ ਮਾਰੇ ਤਾਂ ਇੱਧਰ ਨੂੰ ਮਾੜੇ ਚਕਾਈਂਗੇ ਬਾਈ। ਆਪਾਂ ਟੌਰ ਨਾਲ ਵੀਡੀਓ ਬਣਾਉਣੇ ਹੈ ਨਾ, ਮਿੰਟ ਵੱਧ ਲੱਗ ਜੂ। ਐ ਆਏ ਬੰਦੇ ਦੀ ਮਿਹਨਤ ਕੋਈ ਐਵੇਂ ਖਰਾਬ ਨਾ, ਟਾਈਮ ਨਾ ਵੇਸਟ ਹੋਵੇ, ਕਿਉਂਕਿ ਹਰੇਕ ਭਰਾ ਅੱਜ ਕੱਲ ਆਪਦੀ ਲਾਈਫ 'ਚ ਬਿਜੀ ਆ ਤੇ ਟਾਈਮ ਹਰੇਕ ਕੋਲੇ ਉਨਾ ਕੀ ਹੁੰਦਾ। ਤੇ ਸੋਹਣੇ ਪਸ਼ੂ ਆ ਬਾਈ ਦੇ, ਤੇ ਜਾਤ ਪਾਤ ਵੱਛੀ ਦੀ ਬਹੁਤ ਆ, ਸਿਰਫ ਸਿੰਗ ਹੀ ਸਿੰਗ ਆ। ਤੇ ਨਹੀਂ ਇਹ ਭਾਅ ਤਾਂ ਮਿੱਤਰੋ ਫੰਡਰ ਵੱਛੀਆਂ ਦੀ ਕਰੀ ਜਾਂਦੇ ਆ ਲੋਕ। ਤੇ ਸਾਢੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ ਤੇ ਚਾਰ ਰੁਪਏ ਵੱਛੀ ਖੜੇ ਕਰਨ ਵਾਲੀ ਆ। ਕੋਈ ਐ ਨਹੀਂ ਕੋਈ ਘਾਟੇ ਵਾਲਾ ਸੌਦਾ ਨਹੀਂ, ਦੋਨੇ ਜਾਨਵਰ ਹੀ ਕਮਾਈ ਵਾਲੇ ਆ। ਜੇ ਕਿਸੇ ਨੇ ਵੇਚਣੇ ਆ ਤਾਂ ਵੀ, ਜੇ ਕਿਸੇ ਭਰਾ ਨੇ ਘਰੇ ਪਾਲਣ ਨੂੰ ਲੈਣੀਆਂ ਵੱਛੀਆਂ ਤਾਂ ਵੀ ਵਧੀਆ ਬੈਸਟ ਆਪਸ਼ਨ ਆ। ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰਕੇ ਆਪਦਾ ਰਾਬਤਾ ਕਰ ਲਿਓ ਕਾਇਮ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।